ਜ਼ਿਲ੍ਹਾ ਦੀ ਇਲੈਕਸ਼ਨ ਹੋ ਰਹੀ, ਕੀ ਕਹਿਣਾ ਚਾਹੁੰਦੇ ਹੋ?
ਤੇ ਬਹੁਤ ਵਧੀਆ ਲੱਗ ਰਿਹਾ ਹੈ ਜੀ। ਸਾਰੇ ਇਲੈਕਸ਼ਨ ਜਿਹੜਾ ਕਿ ਬੜਾ ਸਾਫ ਸੁਥਰਾ ਤੇ ਬਹੁਤ ਹੀ ਜਿਹੜਾ ਕਿ ਕੋਆਪਰੇਟਿਵ ਜਿਹੜਾ ਕਿ ਇਲੈਕਸ਼ਨ ਹੋ ਰਿਹਾ ਇੱਥੇ। ਕਿਸੇ ਦਾ ਕੋਈ ਇਹੋ ਜਿਹਾ ਕੋਈ ਸ਼ੋਰ ਸ਼ਰਾਬਾ ਜਾਂ ਨਹੀਂ ਹੋ ਰਿਹਾ। ਬਹੁਤ ਹੀ ਵਧੀਆ ਲੱਗ ਰਿਹਾ ਕਿ ਜਿਹੜੇ ਕਿ ਜਿਹੜੀ ਆਪਣੀ ਜਿਹੜੀ VOTING ਜਿਹੜੀ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ ਸਾਡੇ ਇੱਥੇ ਸਾਰੇ।
ਅੱਜ ਜਿਹੜੇ ਜਿੱਤ ਦਾ ਸਿਹਰਾ ਵਾ, ਕਿਹਦੇ ਗੱਲ ਪਏਗਾ?
ਇਹ ਦੇਖੋ ਜੀ, ਇਹ ਪਰਮਾਤਮਾ ਹੱਥ ਹੈ ਜੀ। ਸਭ ਵੀਰ ਭਰਾ ਨੇ ਜੀ, ਕਦੀ ਕਿਸੇ ਨੂੰ ਕੋਈ ਕੁਝ ਨਹੀਂ ਕਹਿ ਸਕਦੇ ਕਿ ਇਹ ਕਿਸ ਤਰ੍ਹਾਂ ਕਿਸ ਦਾ ਪਏਗਾ। ਜੋ ਪਰਮਾਤਮਾ ਬਖਸ਼ੇ, ਆਪਣੇ ਆਪ ਬਖਸ਼ਣ ਆ ਰਿਹਾ ਜੀ। Thank you ਜੀ। ਐਗਜ਼ੈਕਟਿਵ ਮੈਂਬਰ ਦਾ ਉੱਥੋਂ ਪੋਸਟ ਜਿੱਤੀ ਹੈ ਜੀ। ਮੈਂ ਸਮੂਹ ਬਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਪਾ ਕੇ ਇਹ ਨਿਮਾਣੇ ਬੱਚਿਆਂ ਨੂੰ ਜਿਤਾਇਆ ਹੈ। ਜੋ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ ਹੈ, ਇਹਨਾਂ ਨੇ ਜੋ ਵਿਸ਼ਵਾਸ ਦਿੱਤਾ ਹੈ, ਮੈਂ ਉਹ ਪੂਰੇ ਕਰਾਂਗਾ। ਜੋ ਵੀ ਹੈ ਮੇਰੇ ਟੀਮ ਵੱਲੋਂ, ਮੇਰੇ ਗਰੁੱਪ ਵੱਲੋਂ ਜੋ ਵਾਅਦੇ ਕੀਤੇ ਸੀ, ਉਹ ਪੂਰੇ ਕਰਾਂਗਾ। ਧੰਨਵਾਦ ਜੀ।
ਇਹ ਪਹਿਲੀ ਵਾਰੀ ਇਲੈਕਸ਼ਨ ਲੜ ਰਹੇ ਕਿ ਪਹਿਲਾਂ ਵੀ ਲੜ
ਮੈਂ ਸਰ ਲਾਸਟ ਟਾਈਮ ਇਲੈਕਸ਼ਨ ਲੜੀ ਸੀ, ਬਟ ਕੁਝ ਵੋਟਾਂ ਤੋਂ ਰਹਿ ਗਿਆ ਸੀ। ਬਟ ਇਸ ਸਾਲ ਹੋਰ ਮਿਹਨਤ ਕਰਕੇ ਮੇਰੀ ਟੀਮ ਨੇ ਮੈਨੂੰ ਜਿਤਾਇਆ। ਮੇਰੀ ਬਾਰ ਨੇ ਬਹੁਤ ਜਿਹੜਾ ਕਿ ਮੇਰੇ ਤੇ ਆਸ਼ੀਰਵਾਦ ਕਰਵਾ ਗਿਆ। ਇਸ ਸਾਲ ਜੋ ਮੇਰੇ ਤੇ ਵਿਸ਼ਵਾਸ ਕਰ ਜਿੱਤਾ ਹੈ, ਮੈਂ ਉਹਦੇ ਖਰਾ ਉਤਰਾਂਗਾ, ਮੈਂ ਵਿਸ਼ਵਾਸ ਕਰਦਾ ਹਾਂ।
ਜਿੱਤ ਤੋਂ ਬਾਅਦ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਮੈਂ ਜਿੱਤ ਤੋਂ ਬਾਅਦ ਪਹਿਲਾ ਕਦਮ ਇਹ ਹੈਗਾ, ਜਿਹੜੇ ਨਵੇਂ ਇਨਰੋਲ ਬੱਚੇ ਜਿਹੜੇ ਉਹ ਆ ਰਹੇ ਨੇ ਇਨਰੋਲਮੈਂਟ ਵਾਸਤੇ, ਉਹਨਾਂ ਦੀ ਲਾਇਬ੍ਰੇਰੀ ਦੇ ਵਿੱਚ ਬੈਠਣ ਦਾ ਇੰਤਜ਼ਾਮ ਅਤੇ ਜਿਹੜੀ ਬਾਹਰ ਦੀ ਫੀਸ ਆ, ਉਹਨੂੰ ਡੈਫੀਨੇਟਲੀ ਘੱਟ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਵਿਕਰਮ ਜਿੰਦਾਬਾਦ ਹੈ।
ਸਹਿਯੋਗ ਮਿਲਿਆ ਤੇ ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ ਤੁਹਾਡੇ ਸਾਥੀਆਂ ਵੱਲੋਂ?
ਜੀ, ਉਸ ਚੀਜ਼ ਦਾ ਬਿਲਕੁਲ ਬਿਆਨ ਨਹੀਂ ਕੀਤਾ ਜਾ ਸਕਦਾ ਜੀ। ਬਹੁਤ ਜਿਹੜਾ ਕਿ ਹੁੰਗਾਰਾ ਤੇ ਪਿਆਰ ਜਿਹੜਾ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਦਿੱਤਾ ਹੈ, ਉਹਦੀ ਕਿਸੇ ਦੀ ਵੀ ਤੁਲਨਾ ਨਹੀਂ ਕੀਤੀ ਜਾ ਸਕਦੀ ਜੀ।
ਭਰਾ ਸਾਡਾ ਤੀਸਰੇ ਨੰਬਰ ਤੇ ਆਇਆ ਜੇ।
ਬਸ।